ਕੀ ਕਹਿਣਾ ਚਾਹੋਗੇ?
ਅੰਦਰ ਆ ਜਾਓ, ਅੰਦਰ ਆ ਜਾਓ। ਆਇਓ।
ਬਾਹਰ ਵੇਟ ਕਰੋ, ਬਾਹਰ ਆਉਂਦੇ ਤੁਹਾਨੂੰ ਦੱਸ।
ਫੈਮਿਲੀ, ਮੇਰੀ ਗੱਲ ਸੁਣੋ, ਫੈਮਿਲੀ ਇਦਾਂ ਥੋੜੀ ਜਾਂਦੀ, ਕਿੱਦਾਂ ਜਾਣ ਰਹੇ ਆ।
ਵੈਰੀਫਾਈ, ਸਾਨੂੰ ਕੰਪਲੇਂਟ ਆਈ, ਵੈਰੀਫਾਈ ਕਰ ਰਹੇ ਨੇ।
ਉਹ ਇੱਕ ਮਿੰਟ ਬਾਅਦ ਤੁਸੀਂ ਬੋਲ ਦਿਓ।
ਦੱਸਾਂਗੇ।
ਤੁਸੀਂ ਆਈਓ ਜੇ ਮੌਕੇ ਤੇ।
ਦੱਸਾਂ। ਲੋਕ ਲਾ ਦੇ।
ਉਧਰ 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 ਪਰਲੇ ਮਹੱਲੇ। ਉਹ ਕਹਿੰਦੇ ਤੁਹਾਂ ਦੱਸਣਾ ਵਾ। ਕੀ ਗੱਲ ਆ? ਦੱਸ ਦਿਓ ਸਰ, ਕੀ ਮੈਟਰ ਜਿਹੜਾ ਹੋਟਲ ਦੇ ਵਿੱਚ ਜੁੜੀਆਂ ਫੜੇ ਗਈਆਂ?
ਐਸਪੀ ਨੂੰ ਅਫਸਰ ਨੂੰ ਕੰਪਲੇਂਟ ਮਿਲੀ ਸੀ, ਉਸ ਵੇਲੇ ਲੜਕੀ ਮਿਲੀ, ਲੜਕੀਆਂ ਨੂੰ ਵੈਰੀਫਾਈ ਕਰ ਰਹੇ ਹਾਂ, ਜੋ ਹੋਏਗਾ ਉਹਦੇ ਮੁਤਾਬਕ।
ਸਰ, ਕਿੰਨੇ ਕਿੰਨੇ ਬੰਦੇ ਫੜੇ ਗਏ, ਕਿੰਨੇ ਕੁੜੀਆਂ ਵਾ?
ਮੈਂ ਬਾਅਦ ਚ ਪਤਾ ਨਹੀਂ, ਪੰਜ ਚਾਰ ਮੁੰਡੇ ਤੇ ਪੰਜ ਚਾਰ ਕੁੜੀਆਂ।
ਲੜਕੀਆਂ ਕਿੰਨੀਆਂ ਫੜੀਆਂ ਗਈਆਂ ਸਰ?
ਸਰ ਵੇਖਿਓ, ਐਕਸਕਿਊਜ਼ ਮੀ ਭਾਈ, ਮੜਿਆ।
ਫੜੇ ਨਹੀਂ ਗਏ, ਵੈਰੀਫਾਈ ਕਰ ਰਹੇ ਹਾਂ ਸਰ ਉਹਦੇ ਬਾਰੇ ਸਾਰਾ। ਪਹਿਲਾਂ ਅਸੀਂ ਕਿਸੇ ਨਾ ਕਿਸੇ ਕਹਿ ਸਕਦੇ ਹਾਂ।
ਇਹ ਹੋਟਲ ਸਰ, ਹੋਟਲ ਕਿਹੜਾ ਸੀ ਇਹ? ਹੋਟਲ ਕਿਹੜਾ ਸਾ? ਕਿਹੜਾ ਹੋਟਲ ਆ?
ਉੱਪਰ ਲੱਗਿਆ ਬੋਰਡ ਸਰ।
ਸਰ ਜੀ, ਤੁਸੀਂ ਦੱਸ ਦਿਓ ਨਾ, ਨਾਮ ਦੱਸ ਦਿਓ, ਆਪ ਨਾਮ ਦੱਸ ਦਿਓ ਨਾ, ਨਾਮ ਦੱਸ ਦਿਓ, ਹੋਟਲ ਦਾ ਕੀ ਨਾਮ ਹੈ?
ਆਈਡੀ ਵਗੈਰਾ ਨਹੀਂ ਸੀ?
ਉਹੀ ਤਾਂ ਸਰ ਵੈਰੀਫਾਈ ਕਰ ਰਹੇ ਹਾਂ ਨਾ।
ਕਿਹੜਾ ਹੋਟਲ ਹੈ?
ਹੋਟਲ ਸਰ raid ਮਈ 15 ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਵਗੈਰਾ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ RS residency ਹੈ, ਗਲੀ ਨੰਬਰ 2 ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ raid ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ ਹੈ। 188 IPC, article 223 BNS ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ?
ਵਿਨੋਦ ਕੁਮਾਰ ਹੈ ਜੀ, ਜਿਹੜਾ ਹੋਟਲ ਪਤਾ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਹੈ, ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜਾਂ ਕਿਸੇ ਨਾਲ ਕਪਲ ਆਇਆ, ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਦੇ ਰਹੇ ਹਾਂ, ਕਿਉਂਕਿ ਇਹਨੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਦੇ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰੇ। ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ, ਡਾਕੂਮੈਂਟ ਲੈਣ ਦਾ ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਉਹ ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਨਾਮ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਇਹ ਤਾਂ ਫਿਰ ਹੋਟਲ ਦੇ ਹੀ ਵੈਰੀਫਾਈ ਕਰ ਰਹੇ ਨੇ। ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ, ਅਸੀਂ ਉਹ ਕਰ ਰਹੇ ਹਾਂ। ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਹੋਣ?
ਫੜਿਆ ਸਿਰਫ ਕਦਗਿੱਲ ਦਾ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ, ਉਹ ਕਦਗਿੱਲ ਤਰਨਤਾਰਨ ਦਾ ਰਹਿਣ ਵਾਲਾ ਵਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਰਹੇ
ਤੁਸੀਂ ਲੈ ਕੇ, ਇੱਕ ਮਿੰਟ, ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ, ਸਾਡੇ ਕੋਲ ਵੀਡੀਓ ਹੈਗੀ ਹੈ, ਜਿਹੜੇ ਮੁੰਡੇ ਵੀ ਲੈ ਕੇ ਆਏ ਹੋ, ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਸਰ, ਉਹਨਾਂ ਨੇ ਵੈਰੀਫਾਈ ਕਰ ਦਿੱਤਾ, ਉਹ ਆਏ ਸੀ ਹੋਟਲ ਲੈਣ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ ਉਹ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਿਹਨਾਂ ਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਡਾਕੂਮੈਂਟ ਲਾ ਗਏ, ਉਹ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ।
ਠੀਕ ਹੈ।
ਸਰ, ਉਹ ਤੋਂ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਸਾਰੇ?
ਟੋਟਲ ਕਿੰਨੇ ਆਣੇ?
ਫਿਰ ਉਹੀ ਗੱਲ।
ਟੋਟਲ ਹੈ ਕਿੰਨੇ, ਉਹ ਵੀ ਦੱਸ ਦਿਓ ਨਾ।
ਟੋਟਲ ਚਾਰ ਪੰਜ ਕੁ ਲੜਕੀਆਂ ਵਾਂ, ਛੇ।
ਜੀ।
ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ, ਕੋਈ ਉਹਨਾਂ ਨੂੰ ਸਫਾਈ ਦੀ ਕੰਮ ਕਰਦੀ ਹੈ, ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ।
ਉਹ ਤੁਸੀਂ ਉਹ ਰੂਮ ਦੇ
ਬਾਹਰ ਨਹੀਂ ਸਰ, ਨਹੀਂ, ਬਾਹਰ ਹੀ ਸੀ ਰਿਸੈਪਸ਼ਨ ਤੇ।
ਠੀਕ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਨੇ ਉਹਨਾਂ ਦੇ ਪੇਰੈਂਟਸ।